Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਦੁਪਹਿਰ ਦਾ ਟਾਈਮ ਸੀ ਤਾਂ ਮੈਂ ਮੰਗਵਾਇਆ ਖਾਣਾ, ਤਾਂ ਮੈਂ ਖਾ ਰਹੀ ਸੀ ਖਾਣਾ ਕਿਉਂਕਿ ਗਾਇਸ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਮਾਰਨਿੰਗ ਉੱਠੀ ਸੀ, ਆਪਣਾ ਮਾੜਾ ਮੋਟਾ ਕੰਮ ਕਰਕੇ ਤਾਂ ਸੋ ਗਈ ਸੀ। ਸੋ ਗਾਇਸ, ਬਹੁਤ ਸਾਰਾ ਸਮਾਨ ਹਾਲੇ ਮੈਂ ਲਿਆਉਣਾ ਮਾਰਕੀਟ ਵਿੱਚੋਂ, ਪਿੰਡੋਂ ਮੰਗਵਾਉਣਾ, ਤਾਂ ਉਹਦੇ ਲਈ ਹੈ ਨਾ ਥੋੜ੍ਹੇ ਜਿਹੇ ਦਿਨ ਚਾਹੀਦੇ ਆ, ਟਾਈਮ ਚਾਹੀਦਾ ਹੈ। ਤਾਂ ਮੈਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਦੁਪਹਿਰ ਦਾ ਖਾਣਾ ਖਾ ਰਹੀ ਸੀ। ਦੁਪਹਿਰੇ ਖਾਣਾ ਖਾ ਕੇ ਮੈਂ ਇੱਕ ਵਾਰੀ ਰੈਸਟ ਕੀਤੀ, ਉਸ ਤੋਂ ਬਾਅਦ ਮੈਂ ਈਵਨਿੰਗ ਟਾਈਮ ਵਲੌਗ ਕਰਦੀ ਹਾਂ start. Hello guys, good evening. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿੱਦਾਂ ਕਿ ਆਪਾਂ ਦੁਪਹਿਰ ਟਾਈਮ ਖਾਣਾ ਖਾ ਰਹੇ ਸੀਗੇ, ਮੈਂ ਆਪਣੇ ਵਲੌਗ ਨੂੰ ਕੀਤਾ ਸਟਾਰਟ। ਖਾਣਾ ਖਾਣ ਤੋਂ ਬਾਅਦ ਮੈਂ ਸੋ ਗਈ ਸੀ, then ਮੈਂ ਹੁਣ ਉੱਠੀ ਹਾਂ ਤੇ ਆਪਣਾ ਚਾਹ ਵਗੈਰਾ ਆ ਰਹੀ ਆ, ਹਨਾ, ਕਿਉਂਕਿ ਇੱਦਾਂ ਤਾਂ ਮੇਰੇ ਤੋਂ ਕੰਮ ਨਹੀਂ ਹੋਣਾ ਆ, ਹਾਲੇ ਬਾਹਰ ਵੀ ਜਾਣਾ, ਕਾਫੀ ਕੰਮ ਕਰਨਾ। ਅੱਜ ਮੈਨੂੰ ਲੱਗਦਾ ਸ਼ਾਇਦ ਮੈਂ ਬਾਹਰ ਰੋਟੀ ਖਾਵਾਂ, ਸ਼ਾਇਦ ਮੰਗਵਾਵਾਂ, ਕਿਉਂਕਿ ਗਾਇਜ਼ ਜਿੰਨਾ ਟਾਈਮ ਰਸੋਈ ਦਾ ਸਮਾਨ ਨਹੀਂ ਆਉਂਦਾ ਨਾ, ਉਨਾ ਟਾਈਮ ਮੈਂ ਆਪਣਾ ਕੁਛ ਨਹੀਂ ਕਰ ਸਕਦੀ। ਯਾਨੀ ਕਿ ਖਾਣ ਦਾ ਸਮਾਨ ਮੈਂ ਇਹ ਸੋਚ ਰਹੀ ਹਾਂ ਕਿ ਆਪਣਾ ਖੁਦ ਦਾ ਕਰਾਂ, ਹਨਾ, ਕਿੰਨਾ ਕੁ ਟਾਈਮ ਮੈਂ ਬਾਹਰੋਂ ਖਾਊਂਗੀ। ਤਾਂ ਉਹਦੇ ਲਈ ਮੈਂ ਮਤਲਬ ਕਿ ਪਿੰਡੋਂ ਸਮਾਨ ਮੰਗਵਾਉਣਾ ਆ ਆਪਣਾ ਰਸੋਈ ਦਾ ਸਾਰਾ, ਤਾਂ ਆਪਣਾ ਜਿੱਦਾਂ ਕਿ ਬਣਾਉਣ ਲਈ ਸਬਜ਼ੀ ਵਗੈਰਾ, ਰੋਟੀ ਹੈ ਨਾ ਹੋ ਗਿਆ, ਉਹ ਸਮਾਨ ਸਬਜ਼ੀ ਵਗੈਰਾ ਲੈਣ ਲਈ ਮੈਂ ਬਾਹਰ ਜਾ ਸਕਦੀ ਹਾਂ, ਅਦਰਵਾਈਜ਼ ਆਪਣਾ ਇੱਥੇ ਹੀ ਖਾਊਂਗੀ। ਤਾਂ ਬਾਹਰ ਦਾ ਖਾਣਾ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਟਾਈਮ ਮੈਨੂੰ ਖਾਣਾ ਚਾਹੀਦਾ ਆ। ਤੇ ਵੈਸੇ ਵੀ ਖਰਚਾ ਵੀ ਬਹੁਤ ਆ ਵੀ ਬਾਹਰੋਂ ਡੇਲੀ ਡੇਲੀ ਮੰਗਵਾਉਣਾ, ਹੈ ਨਾ। ਬਾਕੀ ਹੁਣ ਆਪਾਂ ਉੱਠੇ ਹਾਂ, ਕਮਰੇ ਦੀ ਮੈਂ ਕਰਦੀ ਹਾਂ ਸਫਾਈ। Then ਇੱਧਰ ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦੀ ਰਸੋਈ ਬਣੀ ਹੋਈ ਹੈ, ਤੇ ਇਹ ਰਸੋਈ ਦੇ ਵਿੱਚ ਮੈਂ ਆਪਣਾ ਸਮਾਨ ਸ਼ਿਫਟ ਕਰੂੰਗੀ, ਹਨਾ, ਦੇਖ ਸਕਦੇ ਹੋ ਤੁਸੀਂ। ਬਾਕੀ ਹਜੇ ਸਫਾਈ ਕਰਨੀ ਆ, ਤਾਂ ਇੰਨਾ ਕੁ ਬਸ ਆਰਾਮ ਨਾਲ ਸਮਾਨ ਇੱਥੇ ਰੱਖਿਆ ਜਾਊਗਾ, ਬਰਤਨ ਵਾਲਾ ਜਿਵੇਂ ਗੈਸ। ਹਾਂਜੀ, ਉਸ ਤੋਂ ਬਾਅਦ ਈਵਨਿੰਗ ਟਾਈਮ ਉੱਠਣ ਤੋਂ ਬਾਅਦ ਮੈਂ ਆਪਣੇ ਲਈ ਚੀਜ਼ੀ ਲੈ ਕੇ ਆਂਦੀ, ਤਾਂ ਚਾਹ ਲੈ ਕੇ ਆਂਦੀ। ਇਹ ਵਾਲਾ ਪੈਕੇਟ ਸੀ ਭੁਜੀਏ ਦਾ, ਬਹੁਤ ਜੰਮੀ ਸੀਗਾ। ਸੋ ਗਾਇਜ਼, ਪਿੰਡ ਤੋਂ ਬਾਹਰ ਰਹਿਣਾ ਹਨਾ ਇੱਕ ਵਾਰੀ ਥੋੜ੍ਹਾ ਜਿਹਾ ਔਖਾ ਹੋਊਗਾ, ਯਾਨੀ ਕਿ ਬਾਅਦ ਦੇ ਵਿੱਚ ਹੌਲੀ ਹੌਲੀ ਕਰਕੇ ਆਪੇ ਸੈਟਿੰਗ ਹੋ ਜੂਗੀ, ਹਨਾ। ਇੱਕ ਵਾਰੀ ਥੋੜ੍ਹਾ ਜਿਹਾ ਇੱਦਾਂ ਲੱਗ ਰਿਹਾ ਕਿ ਆਪਣਾ ਬਾਹਰ ਰਹਿਣਾ, ਹਨਾ, ਹਜੇ ਮੈਂ ਨਵਾਂ ਨਵਾਂ ਸ਼ਿਫਟ ਹੋਈ ਹਾਂ, ਤਾਂ ਹੌਲੀ ਹੌਲੀ ਕਰਕੇ ਇੱਥੋਂ ਦੀ ਜਾਣ ਪਹਿਚਾਣ ਹੋਊਗੀ। ਤਾਂ ਦੇਖ ਸਕਦੇ ਹੋ ਤੁਸੀਂ, ਉਸ ਤੋਂ ਬਾਅਦ ਮੈਂ ਆਪਣਾ ਨਾਈਟ ਟਾਈਮ ਬਾਹਰ ਆਈ, ਤਾਂ ਨਾਈਟ ਟਾਈਮ ਬਾਹਰ ਆਣ ਕੇ ਮੈਂ ਆਪਣਾ ਦੇਖ ਸਕਦੇ ਹੋ ਖਾਣਾ ਖਾਊਂਗੀ। ਖਾਣਾ ਖਾਣ ਲਈ ਮੈਂ ਜਿੱਥੇ ਆਈ ਸੀਗੀ ਤਾਂ ਬਹੁਤ ਜ਼ਿਆਦਾ ਭੀੜ ਸੀ, ਤੇ ਉਹਨਾਂ ਟਾਈਮ ਮੈਂ ਵੋਕ ਕੀਤੀ। ਵੋਕ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਇੱਕ ਚੇਅਰ ਮਿਲੀ ਮੈਨੂੰ, ਖਾਲੀ ਸੀਟ ਮਿਲੀ, ਤਾਂ ਮੈਂ ਬੈਠੀ ਆਪਣਾ ਖਾਣਾ ਖਾਊਂਗੀ ਇੱਥੇ, ਰਾਤ ਦਾ ਡਿਨਰ ਕਰੂੰਗੀ। ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਰਾਈਸ ਖਾਧੇ, ਚੌਲ ਖਾਧੇ, ਹਨਾ। ਤਾਂ ਇਹ ਵੀ ਨਹੀਂ ਹੁੰਦਾ ਕਿ ਮੈਂ ਸਾਰਾ ਦਿਨ ਖਾਂਦੀ ਰਹਿੰਦੀ ਹਾਂ, ਬਿਲਕੁਲ ਵੀ ਨਹੀਂ। ਤਿੰਨ ਟਾਈਮ ਖਾਂਦੀ ਹਾਂ ਆਪਣਾ, ਜਿਵੇਂ ਦੁਪਹਿਰ ਟਾਈਮ, ਮਾਰਨਿੰਗ ਨਾਸ਼ਤਾ ਅਤੇ ਰਾਤ ਨੂੰ, ਹਨਾ। ਤਾਂ ਥੋੜ੍ਹਾ ਜਿਹਾ ਆਹੀ ਥੋੜ੍ਹੇ ਦਿਨ ਹੀ ਬਸ ਮੈਂ ਆਪਣਾ ਇਹ ਵਲੋਗ ਵਿੱਚ ਤੁਹਾਨੂੰ ਮਿਲੇਗਾ ਦੇਖਣ ਨੂੰ, ਕਿਉਂਕਿ ਉਸ ਤੋਂ ਬਾਅਦ ਮੈਂ ਆਪਣਾ ਰਸੋਈ ਦਾ ਸਮਾਨ ਸਭ ਕੁਛ ਆਪਦਾ ਖੁਦ ਦਾ ਹੀ ਹੈ ਨਾ ਇੱਥੇ ਕਰੂੰਗੀ ਰੂਮ ਦੇ ਵਿੱਚ ਐਡਜਸਟ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਨਾਈਟ ਦਾ ਟਾਈਮ ਡਿਨਰ ਮੈਂ ਕਰ ਰਹੀ ਸੀ। ਡਿਨਰ ਕਰਨ ਤੋਂ ਬਾਅਦ ਮੈਂ ਵੋਕ ਕੀਤੀ। ਵੋਕ ਕਰਨ ਤੋਂ ਬਾਅਦ ਮੈਂ ਮਤਲਬ ਕਿ ਖਾਣਾ ਖਾ ਕੇ ਨਾ ਮੈਂ ਆਪਣੇ ਰੂਮ ਦੇ ਉੱਪਰ ਛੱਤ ਸੀ ਤਾਂ ਉੱਥੇ ਵੋਕ ਕੀਤੀ ਸੀਗੀ।
ਤਾਂ ਦੇਖੋ, ਸਾਰਾ ਟਾਈਮ ਸਾਰਾ ਦਿਨ ਵੀ ਨਹੀਂ ਬੈਠਾ ਜਾਂਦਾ ਅੰਦਰ। ਅੰਦਰ ਮੈਂ ਸਿਰਫ ਰੈਸਟ ਕਰਨੀ ਹੁੰਦੀ ਹੈ ਤਾਂ ਬਾਹਰ ਆਪਣਾ ਖਾਣਾ ਖਾਣਾ ਹੁੰਦਾ। ਜਦੋਂ ਨਹੀਂ ਆਪਣਾ ਮਨ ਹੁੰਦਾ ਬਾਹਰ ਜਾਣ ਦਾ ਤਾਂ ਆਰਡਰ ਵਗੈਰਾ ਚਾਹੇ ਬਾਹਰੋਂ ਲੈ ਆਉਣਾ ਖਾਣਾ, ਤਾਂ ਆਪਣੇ ਰੂਮ 'ਚ ਖਾਣਾ, ਹੈ ਨਾ। ਕਈ ਵਾਰੀ ਮਨ ਨਹੀਂ ਲੱਗਦਾ ਤਾਂ ਉੱਪਰ ਚੱਲ ਜਾਣਾ। ਹਾਲੇ ਨਵੀਂ ਨਵੀਂ ਮੈਂ ਇੱਥੇ ਸ਼ਿਫਟ ਹੋ ਆਪਣਾ ਨਵਾਂ ਨਵੀਂ ਜਗ੍ਹਾ ਹੈ, ਥੋੜ੍ਹਾ ਜਿਹਾ ਜਾਣ ਪਛਾਣ ਕਿਸੇ ਨਾਲ ਨਹੀਂ ਹੈਗੀ ਮੇਰੀ, ਹੈ ਨਾ, ਕੋਈ ਕਿਸੇ ਨਾਲ ਲਿੰਕ ਨਹੀਂ ਉਸ ਤਰ੍ਹਾਂ ਦਾ ਹੈਗਾ। ਤਾਂ ਬਾਕੀ ਮੇਰੀ ਵਲੋਗਿੰਗ ਕੰਟੀਨਿਊ ਉੱਦਾਂ ਹੀ ਮੇਰੇ ਵਲੋਗ ਰਹਿਣਗੇ, ਜਿੱਦਾਂ ਤੁਸੀਂ ਪਹਿਲਾਂ ਦੇਖਦੇ ਸੀ ਪਿੰਡ ਵਿੱਚ, ਹੈ ਨਾ, ਉੱਦਾਂ ਹੀ ਮੇਰੇ ਇੱਥੇ ਵੀ ਵਲੋਗ ਤੁਹਾਨੂੰ ਡੇਲੀ ਮਿਲਣਗੇ ਦੇਖਣ ਨੂੰ, ਹੈ ਨਾ। ਬਾਕੀ ਮੈਂ ਆਪਣੇ ਰੂਮ ਦੀ ਸਫਾਈ ਕਰਨੀ ਹੈ, ਰਸੋਈ ਦੀ ਸਫਾਈ ਕਰਨੀ ਹੈ ਸਾਰੀ। ਅੱਛੇ ਤਰ੍ਹਾਂ ਮੈਂ ਸਫਾਈ ਨਹੀਂ ਕੀਤੀ। ਅੱਜ ਤਕਰੀਬਨ ਮੈਨੂੰ 5 ਦਿਨ ਹੋ ਚੱਲੇ ਆ ਨਾ ਇੱਥੇ ਆਈ ਨੂੰ, ਤਾਂ ਮੈਂ ਹਜੇ ਸਾਰੀ ਮਤਲਬ ਕਿ ਸਫਾਈ ਕਰਨੀ ਅੱਛੀ ਤਰ੍ਹਾਂ। ਮੇਰਾ ਇੱਦਾਂ ਦਾ ਪਲਾਨ ਹੈ ਕਿ ਮੈਂ ਰੂਮ ਨੂੰ ਆਪਣੇ ਨੂੰ ਅੱਛੀ ਤਰ੍ਹਾਂ ਵਾਸ਼ ਕਰਾਂ, ਹੈ ਨਾ। ਤਾਂ ਫਿਰ ਮੈਂ ਸੋਚ ਰਹੀ ਹਾਂ ਕਿ ਨਹੀਂ, ਆਪਣਾ ਨਾ ਪਲਾਂਟ ਚੇਂਜ ਕਰ ਦੇਵਾਂ, ਕਿਉਂਕਿ ਇੱਕ ਵਾਰੀ ਮੈਂ ਆਉਣ ਸਾਰ ਹੀ ਇੱਥੇ ਸ਼ਿਫਟ ਹੋਈ ਹਾਂ ਨਾ, ਤਾਂ ਚੇਂਜ ਕਰਨਾ ਹੀ ਪਏਗਾ। ਸੋ ਗਾਇਸ, ਦੇਖ ਸਕਦੇ ਹੋ, ਗੱਲਾਂ ਗੱਲਾਂ ਵਿੱਚ ਮੈਂ ਖਾਧਾ ਡਿਨਰ, ਨਾਲ ਨਾਲ Song enjoy ਕਰ ਰਹੀ ਸੀ। ਉਸ ਤੋਂ ਬਾਅਦ ਮੈਂ ਆਪਣੇ ਰੂਮ 'ਚ ਆਈ। ਸੋ ਪੰਜਾਬੀ ਸੂਟ ਵਗੈਰਾ ਸਟਿਚ ਕਰਵਾਉਣੇ ਸੀ, ਇਸ ਲਈ ਮੈਂ ਇੰਚੀ ਟੇਪ ਲਿਆ ਆਪਣਾ, ਸੋ ਪੰਜਾਬੀ ਸੂਟ ਦੇ ਲਈ।
Hello guys, good morning. I hope ਕਿ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਸੋ ਗਾਇਜ਼, ਮਾਰਨਿੰਗ ਦਾ ਟਾਈਮ ਹੈ, ਆਪਾਂ ਕਹਿੰਦੇ ਹੁਣੇ ਉੱਠੇ ਹਾਂ। ਸੋ ਟਾਈਮ ਤਕਰੀਬਨ ਹੋ ਗਿਆ 11 ਵੱਜ ਚੁੱਕੇ ਆ ਤੇ ਆਪਣਾ ਚਾਹ ਵਗੈਰਾ ਆ ਰਹੀ ਹੈ। ਸੋ ਅੱਜ ਮੈਂ ਫਿਰ ਲੇਟ ਉੱਠੀ ਹਾਂ ਕਿਉਂਕਿ ਰਾਤ ਮਾਲ ਵਗੈਰਾ 'ਚ ਘੁੰਮਦੇ ਰਹੇ। ਫਿਰ ਮੈਂ ਆਪਣਾ ਕਿਉਂਕਿ ਕੁਝ ਕੱਪੜੇ ਲੈਣੇ ਸੀ, ਸ਼ਾਪਿੰਗ ਕਰਨੀ ਸੀ, ਤਾਂ ਪਹਿਲਾਂ ਮੈਂ ਸੋਚਿਆ ਕਿ ਆਪਣਾ ਮਾਲ ਵਗੈਰਾ ਦੇਖ ਲਵਾਂ। ਤਾਂ ਜਦੋਂ ਉੱਥੇ ਦੇਖਿਆ ਸਮਾਨ ਵਗੈਰਾ, ਮੈਂ ਡਿਸਾਈਡ ਕਰ ਆਈ ਹਾਂ, ਬਟ I hope ਕਿ ਹਜੇ ਸ਼ਾਪਿੰਗ ਮੈਂ ਥੋੜ੍ਹੇ ਦਿਨ ਬਾਅਦ ਉੱਥੇ ਜਾਊਂਗੀ, ਸਮਾਨ ਲੈ ਕੇ ਆਉਣਾ ਆਪਣਾ। ਤਾਂ ਓਨਾ ਟਾਈਮ ਪਿੰਡ ਤੋਂ ਰਸੋਈ ਦਾ ਸਮਾਨ ਆ ਰਿਹਾ ਥੋੜ੍ਹੇ ਦਿਨਾਂ ਤੱਕ, ਤਾਂ ਰਸੋਈ ਦਾ ਸਮਾਨ ਮੈਂ ਆਪਣਾ ਐਡਜਸਟ ਕਰੂੰਗੀ, ਹੈ ਨਾ। ਸੋ ਹੌਲੀ ਹੌਲੀ ਕਰਕੇ ਸਭ ਕੁਝ ਹੋਏਗਾ, ਯਾਨੀ ਕਿ ਮੈਂ ਆਪਣਾ ਰਸੋਈ ਦੇ ਵਿੱਚ ਸਮਾਨ, ਇੱਥੇ ਰਸੋਈ ਹੈ ਗਾਇਜ਼ ਸਾਈਡ ਤੇ, ਹੈ ਨਾ, ਤਾਂ ਉਹਦੀ ਸਫਾਈ ਕਰਕੇ ਤਾਂ ਉੱਥੇ ਮੈਂ ਆਪਣਾ ਸਮਾਨ ਸ਼ਿਫਟ ਕਰੂੰਗੀ। ਸੋ ਗਾਇਜ਼, ਬਾਹਰ ਦਾ ਵਿਊ ਚੈੱਕ ਕਰ ਸਕਦੇ ਹੋ। Then ਮੈਂ ਨਾ ਐਕਚੁਅਲੀ ਆਪਣਾ ਪਲਾਂਟ ਲਿਆ, ਇਹ ਵਾਲਾ ਇੱਕ ਵਾਰੀ ਮੈਨੂੰ ਮਿਲਿਆ, ਹਨਾ, ਤਾਂ ਮੈਂ ਚੇਂਜ ਕਰੂੰਗੀ। I hope ਕਿ 2 ਮੰਥ 3 ਮੰਥ ਤੱਕ ਮੈਂ ਚੇਂਜ ਕਰੂੰਗੀ, ਕਿਉਂਕਿ ਤਕਰੀਬਨ ਮੈਨੂੰ ਇਹੀ ਮਿਲਿਆ ਸੀ, ਬਾਕੀ ਸਾਰੇ ਸ਼ਿਫਟ ਹੈ, ਹਨਾ। ਤਾਂ ਇਹ ਖਾਲੀ ਸੀ ਪਲਾਂਟ ਤਾਂ ਮੈਨੂੰ ਮਿਲਿਆ। ਬਾਕੀ ਆਪਾਂ ਇਸ ਤੋਂ ਬਾਅਦ ਘੈਂਟ ਜਿਹਾ ਲਵਾਂਗੇ ਇੱਕ ਆਪਣਾ, ਮੈਂ ਪਲਾਂਟ ਲਵਾਂਗੀ, ਹਨਾ। ਤਾਂ ਇੱਥੇ ਦੇਖੋ, ਇੱਕ ਵਾਰੀ ਮੈਂ ਆਪਣਾ ਐਡਜਸਟ ਕਰ ਰਹੀ ਹਾਂ ਪਿੰਡੋਂ, ਬਾਕੀ ਸਮਾਨ ਆ ਰਿਹਾ ਹੌਲੀ ਹੌਲੀ ਕਰਕੇ। ਜਿਹੜਾ ਵੀ ਮੇਰਾ ਸਮਾਨ ਹੈ ਮੈਂ ਸਾਰਾ ਮੰਗਵਾਉਂਗੀ ਆਪਣਾ, ਹਨਾ। ਖਾਸ ਕਰਕੇ ਰਸੋਈ ਦੀ ਸਫਾਈ ਸਭ ਤੋਂ ਪਹਿਲਾਂ ਨਾ, ਮੈਂ ਜਿਸ ਦਿਨ ਦੀ ਆਈ ਹਾਂ ਉੱਪਰੋਂ ਉੱਪਰੋਂ ਸਫਾਈ ਕੀਤੀ ਬਸ, ਤੇ ਆਪਣਾ ਸ਼ੀਟ ਵਗੈਰਾ ਜਿੰਨਾ ਵੀ ਸਮਾਨ ਸੀ ਮੇਰਾ ਖੁਦ ਦਾ ਸੀਗਾ, ਤੇ ਹੌਲੀ ਹੌਲੀ ਕਰਕੇ ਜਿਵੇਂ ਕਹਿੰਦੇ ਆ ਨਿਊ ਸ਼ੀਟ ਲੈਣੀਆਂ ਨੇ। ਬਾਕੀ ਵੀ ਸਾਰੀ ਸਫਾਈ, ਰਸੋਈ ਦਾ ਸਮਾਨ ਜਦੋਂ ਮੰਗਵਾਇਆ, ਫਿਰ ਪੂਰੇ ਰੂਮ ਨੂੰ ਵਾਸ਼ ਕਰਨਾ, ਇੱਕ ਵਾਰੀ ਇੱਥੇ ਹੀ ਰਹਿਣਾ ਪੈਣਾ 2-3 ਮੰਥ ਲਈ, ਹਨਾ। ਤਾਂ ਹੌਲੀ ਹੌਲੀ ਕਰਕੇ ਆਪਣਾ ਸਾਰਾ ਫਿਰ ਸਮਾਨ ਮੈਂ ਰਸੋਈ ਦਾ ਜੋੜੂੰਗੀ। ਤਾਂ ਹੁਣ ਇਸ ਟਾਈਮ ਮਾਰਨਿੰਗ ਟਾਈਮ ਹੈ, ਮੈਂ ਉੱਠ ਕੇ ਆਪਣੇ ਰੂਮ ਦੀ ਕਰਦੀ ਹਾਂ ਸਫਾਈ ਤੇ ਚਾਹ ਆ ਰਹੀ ਹੈ। ਉਸ ਤੋਂ ਬਾਅਦ ਆਪਾਂ ਪੀਂਦੇ ਹਾਂ ਚਾਹ। ਚਾਹ ਪੀਣ ਤੋਂ ਬਾਅਦ ਫਿਰ ਹੁੰਦੀ ਹਾਂ ਮੈਂ ਫਰੈਸ਼। ਫਰੈਸ਼ ਹੋਣ ਤੋਂ ਬਾਅਦ ਆਪਣਾ ਨਾਸ਼ਤਾ ਵਗੈਰਾ ਖਾਣ ਲਈ ਸ਼ਾਇਦ ਬਾਹਰ ਜਾਈਏ, ਸ਼ਾਇਦ ਮੈਂ ਮੰਗਵਾ ਲਵਾਂ, ਹਨਾ। ਤਾਂ ਸਭ ਤੋਂ ਪਹਿਲਾਂ ਕਰਦੇ ਹਾਂ ਰੂਮ ਦੀ ਸਫਾਈ।
ਸੋ ਗਾਇਸ, ਸਫਾਈ ਕਰਨ ਤੋਂ ਪਹਿਲਾਂ ਮੈਂ ਚਾਹ ਪੀ ਲੈਂਦੀ ਹਾਂ। ਚਾਹ ਪੀ ਕੇ, ਸਵੇਰ ਦਾ ਨਾਸ਼ਤਾ ਕਰਕੇ, ਉਸ ਤੋਂ ਬਾਅਦ ਮੈਂ ਆਪਣਾ ਰੂਮ ਦੀ ਸਫਾਈ ਕਰੂੰਗੀ। ਸਫਾਈ ਕਰਨ ਤੋਂ ਬਾਅਦ ਮੈਂ ਫਰੈਸ਼ ਹੋਊਂਗੀ। ਸਵੇਰ ਉੱਠਣ ਸਾਰ ਮੈਂ ਆਪਣਾ ਬ੍ਰਸ਼ ਵਗੈਰਾ ਤਾਂ ਕਰ ਹੀ ਲਿਆ ਸੀ। ਸੋ ਗਾਇਸ, ਦੇਖ ਸਕਦੇ ਹੋ, ਬਾਕੀ ਹੌਲੀ ਹੌਲੀ ਕਰਕੇ ਸਮਾਨ ਜਿਵੇਂ ਸਾਰਾ ਆਪਾਂ ਜਦੋਂ ਆ ਗਿਆ ਨਾ, ਤਾਂ ਫਿਰ ਆਪੇ ਸੈਟਿੰਗ ਹੋ ਜਾਏਗੀ। ਇੱਕ ਇਕੱਲੇ ਨੂੰ ਬਹੁਤ ਔਖਾ ਕਰਨਾ ਐਡਜਸਟ, ਇਕੱਲੇ ਬੰਦੇ ਨੂੰ ਬਹੁਤ ਔਖਾ ਹੁੰਦਾ ਐਡਜਸਟ ਕਰਨਾ ਸਭ ਕੁਛ। ਆਪਾਂ ਜਲਦੀ ਜਲਦੀ ਲਗਾ ਕੇ ਝਾੜੂ, ਓਨੇ ਨੂੰ ਚਾਹ ਆ ਜਾਏਗੀ ਤਾਂ ਸੁਬਹ ਦਾ ਨਾਸ਼ਤਾ ਕਰਦੇ ਹਾਂ। ਸੋ ਹੇ ਗਾਇਸ, ਸਫਾਈ ਹੋ ਚੁੱਕੀ ਆ। Then ਹੁਣ ਮੈਂ ਹੁੰਦੀ ਹਾਂ ਫਰੈਸ਼ ਤੇ ਉਹਨਾਂ ਨੂੰ ਹਜੇ ਤੱਕ ਚਾਹ ਨਹੀਂ ਆਈ, ਟਾਈਮ ਇੰਨਾ ਹੋ ਗਿਆ, ਉਹਨਾਂ ਨੂੰ ਚਾਹ ਆ ਜਾਏਗੀ ਤਾਂ ਫਿਰ ਆਪਾਂ ਪੀਵਾਂਗੇ ਚਾਹ ਹੀ।
ਸੋ ਗਾਇਸ, ਚਾਹ ਆ ਗਈ ਹੈ, ਨਾਸ਼ਤਾ ਵੀ ਆ ਗਿਆ, ਦੇਖ ਸਕਦੇ ਹਾਂ। ਹੁਣ ਆਪਾਂ ਕਰਦੇ ਹਾਂ ਨਾਸ਼ਤਾ। ਇਹ ਬਿਸਕਿਟ।
ਸੋ ਗਾਇਸ, ਚਾਹ ਆ ਗਈ ਸੀ, ਨਾਸ਼ਤਾ ਵੀ ਆ ਗਿਆ, ਚੀਜ਼ੀਆਂ ਵੀ ਆ ਗਈਆਂ ਤੇ ਹੁਣ ਆਪਾਂ ਕਰਦੇ ਹਾਂ ਨਾਸ਼ਤਾ।
ਸੋ ਹੇ ਗਾਇਜ਼, ਫਾਈਨਲੀ ਮੈਂ ਜਿੱਥੇ ਰਾਤ ਗਈ ਸੀ ਆਪਣਾ ਮਾਲ ਵਗੈਰਾ 'ਚ ਕੱਪੜੇ ਦੇਖਣ, ਤਾਂ ਮੇਰਾ ਪਲਾਨ ਸੀ ਜਲਦੀ ਜਲਦੀ ਮੈਂ ਫਰੈਸ਼ ਹੋ ਗਈ ਸੀ, ਖਾਣਾ ਖਾ ਰਹੀ ਸੀ, ਸਵੇਰ ਦਾ ਨਾਸ਼ਤਾ ਦੇਖ ਸਕਦੇ ਹੋ ਤੁਸੀਂ। ਹੁਣ ਇਸ ਤੋਂ ਬਾਅਦ ਕਾਫੀ ਸਾਰੀਆਂ ਅਲਮੀਰਾ ਵਿੱਚ ਮੇਰੀਆਂ ਚੀਜ਼ਾਂ ਪਹਿਲਾਂ ਵੀ ਪਈਆਂ ਹੋਈਆਂ ਸੀ, ਕੁਛ ਮੈਂ ਹੁਣ ਮੰਗਵਾਈਆਂ ਹੈ ਨਾ। ਤਾਂ ਇਹੋ ਜਿਹੇ ਬਿਸਕਿਟ ਵਗੈਰਾ, ਰਸ ਵਗੈਰਾ ਹੋ ਗਏ ਹੈ ਨਾ, ਲਿਆ ਲਿਆ ਕੇ ਜਿਵੇਂ ਕਿ ਬੰਦਾ ਰੱਖ ਲਵੇ। ਵੈਸੇ ਨਾ ਮੈਨੂੰ ਪ੍ਰੋਬਲਮ ਹੈ ਫਾਸਟ ਫੂਡ ਤੋਂ, ਪਿੰਪਲ ਬਹੁਤ ਛੇਤੀ ਹੋ ਜਾਂਦੇ ਸੈਂਸਿਟਿਵ ਸਕਿਨ ਕਰਕੇ ਹੈ ਨਾ। ਤਾਂ ਪਰ ਫਿਰ ਵੀ ਹੁਣ ਇੱਥੇ ਮੈਂ ਰਹਿ ਰਹੀ ਹਾਂ ਤਾਂ ਇੱਥੋਂ ਦਾ ਪਾਣੀ ਕਿੱਦਾਂ ਦਾ ਮੈਨੂੰ ਹਜੇ ਮੈਨੂੰ ਕੁਛ ਠੀਕ ਜਿਹਾ ਨਹੀਂ ਲੱਗਾ। ਪਾਣੀ ਪੀਣ ਨਾਲ ਘਬਰਾਹਟ ਹੁੰਦੀ ਹੈ ਮੇਰੇ ਹੈ ਨਾ। ਤਾਂ ਇੱਕ ਹੇਅਰ ਵਾਸ਼ ਵਗੈਰਾ ਕਰਨਾ ਹੁਣ ਦੇਖੋ ਕਿੱਦਾਂ ਆ, ਨਹੀਂ ਤਾਂ ਫਿਰ ਇੱਥੋਂ ਮੈਨੂੰ ਚੇਂਜ ਕਰਨਾ ਪੈਣਾ ਪਲਾਂਟ, ਆਪਾਂ ਚੇਂਜ ਕਰਾਂਗੇ ਹੈ ਨਾ। ਤਾਂ ਪਾਣੀ ਵਗੈਰਾ ਸਹੀ ਨਹੀਂ ਲੱਗ ਰਿਹਾ ਹੈਗਾ ਮੈਨੂੰ ਇੱਥੋਂ ਦਾ। ਅਤੇ ਬਾਕੀ ਜਿੱਦਾਂ ਖਾਣਾ ਵਗੈਰਾ ਵੀ ਜਿੱਦਾਂ ਬਣਾਵਾ ਕਰਾਂਗੇ ਤਾਂ ਦੇਖੋ ਹਜੇ ਹੌਲੀ ਹੌਲੀ ਕਰਕੇ ਪਤਾ ਲੱਗੂਗਾ ਨਾ, ਬਾਕੀ ਮੈਂ ਵਲੋਗਾਂ ਵਿੱਚ ਦੱਸਦੀ ਰਹੂੰਗੀ। ਤਾਂ ਦੇਖ ਸਕਦੇ ਹੋ, ਉਸ ਤੋਂ ਬਾਅਦ ਮੈਂ ਚੀਜ਼ੀਆਂ ਖਾਧੀਆਂ। ਇਹ ਵਾਲਾ ਪੈਕੇਟ ਬਹੁਤ ਯੰਮੀ ਸੀ, ਇਹਨੂੰ ਮੈਂ ਬਹੁਤ ਖਾਂਦੀ ਹਾਂ ਹੈ ਨਾ। ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਪੈਕੇਟ ਹੈ, ਬਹੁਤ ਯੰਮੀ ਹੈ, ਤੁਸੀਂ ਖਾ ਕੇ ਦੇਖਿਓ। ਹਾਂਜੀ, ਉਸ ਤੋਂ ਬਾਅਦ ਮੇਰੀਆਂ ਕੁਛ ਜੀਨਸ ਸੀ ਤਾਂ ਮੈਂ ਵਾਸ਼ ਕੀਤੀਆਂ ਹੋਈਆਂ ਸੀਗੀਆਂ। ਮਾਰਨਿੰਗ ਉੱਠਣ ਸਾਰ ਸੱਚ ਫਰੈਸ਼ ਹੋਣ ਸਮੇਂ ਮੈਂ ਵਾਸ਼ ਕਰ ਲਈਆਂ ਸੀ। ਤਾਂ ਉਸ ਸਮੇਂ ਫਿਰ ਮੈਂ ਉੱਪਰ ਆਈ ਆਪਣਾ ਰੂਮ ਦੀ ਛੱਤ 'ਤੇ, ਤਾਂ ਮੈਂ ਉੱਥੇ ਧੁੱਪ ਸੀ, ਬਹੁਤ ਸੋਹਣੀ ਧੁੱਪ ਸੀਗੀ ਹੈ ਨਾ, ਜਿੱਥੇ ਮੈਂ ਰਾਤ ਨੂੰ ਵੀ ਡਿਨਰ ਖਾਣ ਤੋਂ ਬਾਅਦ ਵਾਕ ਵਗੈਰਾ ਕਰ ਰਹੀ ਸੀ। ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦਾ ਵਿਊ ਸੀਗਾ ਉੱਪਰ, ਤਾਂ ਧੁੱਪ ਕਾਫੀ ਸੋਹਣੀ ਸੀਗੀ। ਤਾਂ ਹੌਲੀ ਹੌਲੀ ਕਰਕੇ ਮੌਸਮ ਵੀ ਚੇਂਜ ਹੋ ਰਿਹਾ, ਤਾਂ ਇੱਥੇ ਧੁੱਪ 'ਚ ਬੈਠਣ ਨੂੰ ਬਹੁਤ ਜ਼ਿਆਦਾ ਦਿਲ ਕਰ ਰਿਹਾ ਸੀ, ਬਟ ਫਿਰ ਮੈਂ ਕਿਹਾ ਨਹੀਂ, ਹਜੇ ਨਹੀਂ, ਹਜੇ ਪੂਰੀ ਤਰ੍ਹਾਂ ਠੰਡ ਆ ਹੀ ਜਾਣ ਦਿਓ, ਫਿਰ ਮਤਲਬ ਕਿ ਮੈਂ ਬੈਠੂੰਗੀ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵਾਸ਼ ਕੀਤੀਆਂ ਹੋਈਆਂ ਜੀਨਸ ਸੀ ਤਿੰਨ, ਤਾਂ ਮੈਂ ਤਿੰਨਾਂ ਨੂੰ ਹੀ ਅੱਛੀ ਤਰ੍ਹਾਂ ਵਾਸ਼ ਕੀਤਾ ਹੋਇਆ ਸੀ। ਬਾਕੀ ਮੇਰੇ ਸਾਰੇ ਸੂਟ ਕੱਲ੍ਹ ਹੋ ਗਏ ਸੀ ਵਾਸ਼, ਹੈ ਨਾ। ਤਾਂ ਇਹ ਬਸ ਮੇਰੀਆਂ ਜੀਨਸ ਸੀ ਅਤੇ then ਆਪਣਾ ਪੰਜਾਬੀ ਸੂਟ ਵਗੈਰਾ ਹਜੇ ਮੈਂ ਸਟਿਚ ਕਰਵਾਉਣੇ ਆ ਆਪਣੇ। ਬਾਕੀ ਸਾਰੇ ਮੇਰੇ ਸੂਟ ਪਿੰਡ ਪਏ ਹੋਏ ਆ, ਪਿੰਡੋਂ ਲਿਆਂਦੇ ਨਹੀਂ ਹੈਗੇ ਗੇ, ਹੈ ਨਾ। ਤਾਂ ਉਹ ਸਾਰਾ ਸਮਾਨ ਹਜੇ ਉੱਥੇ ਹੀ ਪਿਆ ਹੋਇਆ ਹੈਗਾ। ਤਾਂ ਉਸ ਤੋਂ ਬਾਅਦ ਤੁਸੀਂ ਇੱਥੋਂ ਦਾ ਵਿਊ ਚੈੱਕ ਕਰੋ, ਕਿੰਨਾ ਸੋਹਣਾ ਸੀਗਾ। ਮੈਂ ਬਾਲਟੀ ਲੈ ਕੇ ਘੁੰਮ ਰਹੀ ਸੀ ਇੱਧਰ ਉੱਧਰ। ਤਾਂ ਹਾਂਜੀ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਮੈਂ ਆਪਣਾ ਦੇਖ ਰਹੀ ਸੀ ਨੀਚੇ ਉੱਪਰ ਪਲਾਂਟ, ਬਿਲਡਿੰਗ ਬਹੁਤ ਉੱਚੀ ਸੀਗੀ। ਤਾਂ ਮੈਂ ਜਦੋਂ ਨੀਚੇ ਦੇਖ ਰਹੀ ਸੀ ਨਾ, ਚੱਕਰ ਆ ਰਹੇ ਸੀ, ਚੱਕਰ। ਸੋ ਗਾਇਜ਼, ਮੇਰਾ ਪਲਾਨ ਸੀ ਗੁਰਦੁਆਰੇ ਜਾਣ ਦਾ, ਸਾਹਮਣੇ ਗੁਰਦੁਆਰੇ ਸੀ, ਤਾਂ ਜਾਵਾਂਗੇ ਜ਼ਰੂਰ। Then ਮੈਂ ਆਈ ਨੀਚੇ। ਸੋ ਗਾਇਜ਼, ਚੈਨਲ ਕੋਲ ਸਬਸਕ੍ਰਾਈਬ ਮਿਲਦੇ।